ਇਹ ਕਿੱਸਾ ਜਿਹੜਾ ਹੈ ਸਾਡੇ ਇਲਾਕੇ ਦਾ, ਸਵਾੜੇ ਦਾ, ਸਵਾੜੇ ਦੇ ਵਿੱਚ ਹੋਏ ਫੇਕ ਐਨਕਾਊਂਟਰ ਦਾ, ਝੂਠੇ ਮੁਕਾਬਲੇ ਦਾ। ਤੇ ਜਿਹੜੇ ਸਾਡੇ ਲੋਕਾਂ ਨੂੰ ਨਹੀਂ ਵੀ ਪਤਾ ਤਾਂ ਉਹ ਸ਼ੇਅਰ ਜ਼ਰੂਰ ਕਰਿਓ। ਸਾਡੇ ਇਲਾਕੇ ਦੇ ਵਿੱਚ ਹੋਇਆ ਇੱਕ ਐਨਕਾਊਂਟਰ, ਇਹੋ ਜਿਹਾ ਐਨਕਾਊਂਟਰ ਕਿ ਜਿਹਦੇ ਵਿੱਚ ਚਾਰ ਮਾਵਾਂ ਦੇ ਪੁੱਤ ਜਿਹੜੇ ਆ ਸਵਾਨ ਨਦੀ ਦੇ ਕੰਢੇ ਸਵਾੜੇ ਜਿਹੜੇ ਆ ਉਹ ਮਾਰੇ ਗਏ। ਫਿਰ ਦੱਸ ਦਿਓ ਵੀ ਗੱਡੀ ਕਹਿੰਦੇ ਕਲਮਾ ਮੋੜ ਤੋਂ ਸਵਾਨ ਨਦੀ ਵੱਲ ਤੁਰ ਪਈਆਂ ਤੇ ਉੱਥੇ ਕਹਿੰਦੇ ਬਲਵੰਤ ਸਿੰਘ ਜਿਹੜਾ ਥਾਣੇਦਾਰ ਤੇ CRPF ਜਿਹੜੀ ਆ ਉਹ ਪਹਿਲੇ ਤਿਆਰ ਖੜ੍ਹੀ ਸੀ, ਉਹ ਪੂਰਾ ਮਾਹੌਲ ਬਣਾ ਕੇ ਜਿਵੇਂ ਐਨਕਾਊਂਟਰ ਵਾਲਾ ਬਣਾਉਂਦੇ ਆ। ਤੇ ਇਹਨਾਂ ਨੇ ਉਠਾਇਆ, ਉੱਠਿਆ ਨਹੀਂ ਹੈ। ਤਾਂ ਕਹਿੰਦੇ CRPF ਦਾ ਇੱਕ ਜਵਾਨ ਅੱਗੇ ਆਇਆ ਤੇ ਉਹਨੇ ਸੁੱਤੇ ਪਏ ਦਾ ਬੇਹੋਸ਼ ਦੇ ਹੀ ਬਰਸਟ ਮਾਰਿਆ ਤੇ ਉਹਨੂੰ ਉੱਥੇ ਹੀ ਜਿਹੜਾ ਉਹ ਸ਼ਹੀਦ ਕਰ ਦਿੱਤਾ। ਬਜ਼ੁਰਗ ਨੂੰ ਖੋਲ੍ਹ ਕੇ ਸਵਾਂ ਵੱਲ ਨੂੰ ਮੂੰਹ ਕਰਤਾ ਤੇ ਉਹਨਾਂ ਨੂੰ ਕਿਹਾ ਵੀ ਤੂੰ ਭੱਜ, ਤੇ ਭਜਾਇਆ ਉਹਨਾਂ ਨੂੰ ਥੋੜ੍ਹੀ। ਉਹ ਕਹਿੰਦਾ ਭੱਜਣਾ ਨਹੀਂ ਆ, ਵੀ ਗੋਲੀ ਮਾਰਨੀ ਆ ਤਾਂ ਮੇਰੇ ਛਾਤੀ 'ਚ ਮਾਰੋ, ਨਹੀਂ ਕਹਿੰਦਾ ਮੈਂ ਕਹਿੰਦਾ ਭੱਜਦਾ ਨਹੀਂ ਹੈ। ਫਿਰ ਬਲਵੰਤ ਸਿੰਘ ਨੇ ਖਿਝੇ ਵੇ ਨਾਲ ਉੱਥੇ ਉਹਦੇ ਮੂੰਹ ਦੇ ਵਿੱਚ ਗੋਲੀ ਮਾਰੀ ਤੇ ਆ ਪੂਰਾ ਖੋਪੜ ਜਿਹੜਾ ਪਿੱਛੋਂ ਲਾਹ ਤਾ, ਕਿਉਂਕਿ ਭਾਈ ਦਲਜੀਤ ਸਿੰਘ ਬਿੱਟੂ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਆ ਉਹ ਸਵਾੜੇ ਤੋਂ ਹੀ ਹੋਈ ਹੈ। ਸਵਾੜੇ ਹੀ ਠਾਰ ਸੀ ਉਹਨਾਂ ਦੀ। ਇੱਥੋਂ ਇੱਕ ਜਗ੍ਹਾ ਦੇ ਉੱਤੇ ਬੈਠਿਆ, ਖੂਨ ਜਿਹੜਾ ਰੇਤਾ ਹੈ ਸਵਾੜੇ ਸਾਰਾ ਸਾਡੇ ਇਲਾਕਿਆਂ ਨੂੰ ਪਤਾ ਕਿ ਸਾਰਾ ਰੇਤਲੀ ਜ਼ਮੀਨ ਹੈ, ਕਿ ਉੱਥੋਂ ਰੇਤੇ ਦੀ ਮੁੱਠ ਭਰੀ, ਉਹ ਖੂਨ ਨਾਲ ਲਿਬੜੀ ਹੋਈ, ਤੇ ਉੱਥੇ ਬੈਠਿਆ, ਚੌਪਈ ਸਾਹਿਬ ਕੀਤੀ, ਅਰਦਾਸ ਕਰਕੇ ਕਹਿੰਦੇ ਮੈਂ ਘਰੇ ਆ ਗਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਂ ਇੱਕ ਵੀਡੀਓ ਬਣਾ ਰਿਹਾ, ਪੂਰੀ ਜ਼ਰੂਰ ਦੇਖਿਓ, ਦੇਖ ਕੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਸਾਡੇ ਇਲਾਕੇ ਦੇ ਵਿੱਚ ਵੀ ਜਿਹੜਾ 84 ਵੇਲੇ ਜਿਹੜਾ ਇੱਕ ਤਸ਼ੱਦਦ ਹੋਇਆ ਹੈ, ਇੱਥੇ ਫੇਕ ਐਨਕਾਊਂਟਰ ਹੋਏ, ਉਹਨਾਂ ਦੀ ਤੁਹਾਨੂੰ ਇੱਕ ਕਹਾਣੀ ਸੁਣਾਉਣ ਜਾ ਰਿਹਾ। ਸਾਡੇ ਇਲਾਕੇ ਦੇ ਵਿੱਚ ਹੋਇਆ ਇੱਕ ਐਨਕਾਊਂਟਰ, ਇਹੋ ਜਿਹਾ ਐਨਕਾਊਂਟਰ ਕਿ ਜਿਹਦੇ ਵਿੱਚ ਚਾਰ ਮਾਵਾਂ ਦੇ ਪੁੱਤ ਜਿਹੜੇ ਆ ਸਵਾਨ ਨਦੀ ਦੇ ਕੰਢੇ ਸਵਾੜੇ ਜਿਹੜੇ ਆ ਉਹ ਮਾਰੇ ਗਏ। ਤੇ ਮੈਨੂੰ ਲੱਗਦਾ ਨਹੀਂ ਹੈ ਸਾਡੇ ਇਲਾਕੇ ਆਲਿਆਂ ਨੂੰ ਇਹਦੇ ਬਾਰੇ ਪਤਾ ਹੈ। ਤੇ ਉਹਦੇ ਬਾਰੇ ਮੈਂ ਥੋੜ੍ਹੀ ਬਹੁਤ ਤੁਹਾਡੇ ਨਾਲ ਗੱਲਬਾਤ ਕਰਾਂਗਾ ਸਾਂਝੀ, ਤੇ ਉਮੀਦ ਹੈ ਕਿ ਤੁਸੀਂ ਜਿਹੜੀ ਆ ਪੂਰੀ ਸੁਣੋਗੇ ਤੇ ਸੁਣ ਕੇ ਜਿਹੜਾ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਆਪਾਂ ਸੁਣਦੇ ਆ ਰਹੇ ਹਾਂ ਕਿ 84 ਵੇਲੇ ਜਿਹੜਾ ਹੈ ਅੰਮ੍ਰਿਤਸਰ ਵੱਲ, ਮਾਝੇ ਵੱਲ, ਹਰੀਕੇ ਪੱਤਣ ਕਿੰਨੇ ਮਾਵਾਂ ਦੇ ਪੁੱਤ ਜਿਹੜੇ ਆ ਉਹ ਖਪਾ ਦਿੱਤੇ ਗਏ ਆ, ਜਿਹੜੇ ਆ ਉਹਨਾਂ ਨੇ ਸ਼ਹੀਦ ਕਰਕੇ ਨਹਿਰਾਂ 'ਚ ਸੁੱਟ ਦਿੱਤੇ, ਦਰਿਆਵਾਂ 'ਚ ਸੁੱਟ ਦਿੱਤੇ, ਜਿਨ੍ਹਾਂ ਦੀਆਂ ਲਾਸ਼ਾਂ ਤੱਕ ਨਹੀਂ ਅੱਜ ਤੱਕ ਮਿਲੀਆਂ। ਤੇ ਸਾਡੇ ਇਲਾਕੇ ਦੇ ਵਿੱਚ ਵੀ ਇੱਕ ਇਹੋ ਜਿਹੀ ਘਟਨਾ ਹੋਈ ਸੀ 84 ਵੇਲੇ ਕਿ ਜਦੋਂ ਆਹ ਸੰਘਰਸ਼ ਆਪਣਾ ਖਾੜਕੂ ਸੰਘਰਸ਼ ਚੱਲ ਰਿਹਾ ਸੀ ਉਸ ਟਾਈਮ ਦੇ ਉੱਤੇ, ਕਿ ਸਾਡੇ ਇਲਾਕੇ ਦੇ ਵਿੱਚ ਚਾਰ ਮਾਵਾਂ ਦੇ ਪੁੱਤ ਜਿਹੜੇ ਆ ਉਹ ਸਵਾੜੇ ਪਿੰਡ ਦੇ ਵਿੱਚ ਸਵਾਨ ਨਦੀ ਦੇ ਕੰਢੇ ਦੇ ਉੱਤੇ ਜਿਹੜੇ ਆ ਉਹ ਸ਼ਹੀਦ ਕੀਤੇ ਗਏ ਸੀ, ਫੇਕ ਐਨਕਾਊਂਟਰ ਕੀਤਾ ਗਿਆ ਸੀ। ਉਹਦੀ ਅਸਲੀ ਜਿਹੜੀ ਦਾਸਤਾਨ ਆ ਉਹ ਮੈਂ ਤੁਹਾਨੂੰ ਦੱਸਣ ਲੱਗਿਆ। ਤੇ ਇਹ ਜਿਹੜੀ ਕਿਤਾਬ ਆ ਇਹ ਬਾਈ ਦਲਜੀਤ ਸਿੰਘ ਬਿੱਟੂ ਉਹਨਾਂ ਨੇ ਲਿਖੀ ਹੋਈ ਹੈ, ਖਾੜਕੂ ਸੰਘਰਸ਼ ਦੀਆਂ ਕਹਾਣੀਆਂ, ਅਣਸੁਣੇ ਕਿੱਸੇ। ਤੇ ਉਹਦੇ ਵਿੱਚੋਂ ਇੱਕ ਕਿੱਸਾ ਲਿਆ ਗਿਆ ਸਵਾਨ ਨਦੀ ਦੇ ਕੰਢੇ ਤੇ। ਉਹਦਾ ਇੱਕ ਟੌਪਿਕ ਆ ਸਵਾਨ ਨਦੀ ਦੇ ਕੰਢੇ ਦੇ ਉੱਤੇ ਜਿਹੜਾ ਫੇਕ ਐਨਕਾਊਂਟਰ ਹੋਇਆ ਹੈ।
ਗੱਲ ਐਵੇਂ ਹੈ ਕਿ ਬਾਈ ਦਲਜੀਤ ਸਿੰਘ ਬਿੱਟੂ ਹੁਣੀ ਜਦੋਂ ਜੇਲ੍ਹ ਦੇ ਵਿੱਚ ਸੀਗੇ, ਜਦੋਂ ਫੜੇ ਗਏ ਸੀ, ਪਿੰਡ ਸਵਾੜੇ ਤੋਂ ਹੀ ਫੜੇ ਗਏ ਸੀ। ਪਹਿਲਾਂ ਤੁਹਾਨੂੰ ਮੈਂ ਦੱਸ ਦੇਵਾਂ, ਸਵਾੜਾ ਪਿੰਡ ਜਿਹੜਾ ਹੈ anandpursahib ਤਹਿਸੀਲ ਦੇ ਵਿੱਚ ਪੈਂਦਾ ਹੈ। ਨੰਗਲ ਤੋਂ ਅਗਰ ਆਪਾਂ ਕਲਮਾ ਮੋੜ ਰੋਡ ਦੇ ਉੱਤੇ ਜਾਈਏ ਤਾਂ ਸਵਾਨ ਨਦੀ ਦੇ ਕੰਢੇ ਦੇ ਉੱਤੇ ਵਸਿਆ ਹੋਇਆ ਪਿੰਡ ਹੈ ਸਵਾੜਾ, ਠੀਕ ਹੈ ਨਾ। ਉੱਥੇ ਤੇ ਅੱਗੇ ਕਲਮਾ ਮੋੜ, ਗੜ੍ਹਸ਼ੰਕਰ ਰੋਡ ਵੀ, ਉਹ ਨੂਰਪੁਰ ਬੇਦੀ ਰੋਡ, ਅਨੰਦਪੁਰ ਰੋਡ, ਉਹ ਸਵਾੜੇ ਦੇ ਵਿੱਚੋਂ ਹੀ ਹੋ ਕੇ ਨਿਕਲਦੇ ਨੇ ਅਗਰ ਨੰਗਲ ਵਾਲੇ ਪਾਸਿਓਂ ਜਾਈਏ ਤਾਂ। ਸਵਾੜੇ ਪਿੰਡ ਵਿੱਚੋਂ ਹੀ ਜਿਹੜਾ ਭਾਈ ਦਲਜੀਤ ਸਿੰਘ ਬਿੱਟੂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਇੱਥੋਂ ਦਾ ਹੀ ਇਹ ਕਿੱਸਾ ਹੈ। ਇਹ ਗੱਲ ਐਵੇਂ ਆ ਕਿ ਜਦੋਂ ਬਾਈ ਦਲਜੀਤ ਸਿੰਘ ਬਿੱਟੂ ਹੋਣੀ ਜੇਲ੍ਹ ਦੇ ਵਿੱਚ ਸੀਗੇ, ਉੱਥੇ ਉਹਨਾਂ ਨੂੰ ਇੱਕ ਅਫਸਰ ਮਿਲਿਆ ਤੇ ਉਹ ਅਫਸਰ ਜਿਹੜਾ ਹੈ ਜਿਵੇਂ ਰਾਤ ਨੂੰ ਗੱਲਾਂ ਬਾਤਾਂ ਕਰਦੇ ਹੋਣੇ ਆ, ਤੇ ਉਹ ਗੱਲਾਂ ਬਾਤਾਂ ਕਰਦੇ ਕਰਦੇ ਨੇ ਜਿਹੜਾ ਹੈ ਇਹਨਾਂ ਨੂੰ ਇੱਕ ਉਹ ਆਪਣਾ ਕਿੱਸਾ ਦੱਸਿਆ ਕਿ ਯਾਰ ਵੀ ਸਵਾੜੇ ਪਿੰਡ ਦੇ ਵਿੱਚ ਆਪਾਂ ਜਿਹੜਾ 4 ਐਨਕਾਊਂਟਰ ਕੀਤੇ ਸੀ। ਤੇ ਉਹ ਕੀ ਸੀ ਕਿੱਸਾ ਮੈਂ ਪੂਰਾ ਤੁਹਾਨੂੰ ਸੁਣਾਉਂਦਾ। ਤੇ ਸਾਡੇ ਇਲਾਕੇ ਵਾਲਿਆਂ ਨੂੰ ਬਈ ਬੇਨਤੀ ਹੈ ਕਿ ਜ਼ਰੂਰ ਸੁਣਿਓ ਤੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਆਪਾਂ ਮਾਝੇ ਦਾ ਤਾਂ ਬੜਾ ਸੁਣਿਆ ਹੈ ਕਿ ਉੱਥੇ ਇੰਨੇ ਮਾਰੇ ਆ ਮਾਵਾਂ ਦੇ ਪੁੱਤ, ਪਰ ਸਾਡੇ ਇਲਾਕੇ 'ਚ ਵੀ ਮਾਰੇ ਗਏ ਆ। ਤੇ ਅਫਸਰ ਨੇ ਕਿਆ ਦੱਸਿਆ ਕਿ ਜਿਹੜਾ ਵੀ ਮੈਨੂੰ ਇੱਕ ਕਿੱਸਾ ਸਵਾੜੇ ਦਾ ਉਹ ਕਦੇ ਜ਼ਿੰਦਗੀ ਭਰ ਨਹੀਂ ਭੁੱਲਦਾ। ਕਹਿੰਦਾ ਵੀ ਰਾਤ ਨੂੰ ਮੈਨੂੰ ਆ ਆ ਕੇ ਜਿਹੜਾ ਹੈ ਉਹ ਤੰਗ ਕਰਦਾ ਹੈ। ਤੇ ਉਹ ਕਿੱਸਾ ਕੀ ਸੀ? ਉਹ ਕਹਿੰਦਾ 84 ਵੇਲੇ ਨਾ 4 ਬੰਦੇ ਹੁਸ਼ਿਆਰਪੁਰ ਤੋਂ ropar ਲਿਆਂਦੇ ਫੜ ਕੇ, ਹੁਸ਼ਿਆਰਪੁਰ ਜੇਲ੍ਹ ਤੋਂ ropar ਲਿਆਂਦੇ ਆ। ਉਹ ਬੰਦੇ ਸੀਗੇ ਵੈਸੇ ਪਿੱਛੋਂ ਗੁਰਦਾਸਪੁਰ ਪਾਸੇ ਤੋਂ, ਗੁਰਦਾਸਪੁਰ ਤੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਆਉਣਾ, ਫਿਰ ਉਹਨਾਂ ਨੂੰ ਹੁਸ਼ਿਆਰਪੁਰ ਵਾਲੀ ਜੇਲ੍ਹ, ਹੁਸ਼ਿਆਰਪੁਰ ਤੋਂ ਉਹਨਾਂ ਨੂੰ ਬਦਲੀ ਕਰਕੇ ropar ਲਿਆਂਦਾ ਗਿਆ। ਤੇ ਗੱਲ ਐਵੇਂ ਆ ਵੀ ਕਹਿੰਦਾ ਵੀ ਇੱਕ ਪੋਹ ਦਾ ਮਹੀਨਾ ਸੀ, ਪੋਹ ਦੇ ਮਹੀਨੇ ਦੀ ਰਾਤ ਨੂੰ ਜਿਹੜਾ ਉਹਨਾਂ ਨੂੰ ਸਵਾੜੇ ਵੱਲ ਨੂੰ ਲੈ ਕੇ ਗਏ ਆ। ਤੇ ਉਹਨਾਂ ਬੰਦਿਆਂ ਦੇ ਵਿੱਚ, ਚਾਰਾਂ ਦੇ ਵਿੱਚ ਜਿਹੜੇ ਬੰਦੇ ਸੀਗੇ ਉਹਨਾਂ 'ਚ ਇੱਕ 50 ਕੁ ਸਾਲ ਦਾ ਬਜ਼ੁਰਗ ਸੀ ਜਿਹਨੇ ਕਹਿੰਦੇ ਅੰਮ੍ਰਿਤ ਛਕਿਆ ਸੀ, ਤੇ ਦੂਜਾ ਜਿਹੜਾ 35 ਕੁ ਸਾਲ ਦਾ ਸੀ ਤੇ ਉਹਦੇ ਕੋਲ ਕਹਿੰਦੇ ਆ ਵੀ ਖਾੜਕੂ ਸਿੰਘਾਂ ਦੀਆਂ 18 ਹੁੰਦੀਆਂ ਸੀ ਤੇ ਉਹਨੂੰ ਤਾਂ ਗ੍ਰਿਫਤਾਰ ਕੀਤਾ ਗਿਆ ਸੀ। ਜਿਹੜਾ ਬਜ਼ੁਰਗ ਸੀ ਉਹਦਾ ਇਹ ਨਹੀਂ ਪਤਾ ਲੱਗਿਆ ਵੀ ਉਹਦਾ ਕਾਰਨ ਕਿਆ ਸੀ ਫੜਨ ਦਾ। ਤੇ ਜਿਹੜਾ ਤੀਜਾ ਸੀ ਉਹ ਲਾ ਲਓ ਵੀ ਹਜੇ ਇੱਕ ਕੱਚੀ ਉਮਰ ਦਾ ਜਵਾਨ ਸੀ, 14 ਤੋਂ 15 ਸਾਲ ਦਾ ਵੀ ਜਵਾਨ ਸੀਗਾ ਜਿਹੜਾ, ਮਤਲਬ 14-15 ਸਾਲ ਦਾ ਲਾ ਲਓ ਕਿੰਨਾ ਕੁ ਹੁੰਦਾ ਹੈ, ਉਹਨੂੰ ਕਿੰਨੀ ਕੁ ਸਮਝ ਹੁੰਦੀ ਹੈ, ਉਹਨੂੰ ਫੜ ਕੇ ਲਿਆਂਦਾ ਗਿਆ ਸੀ ਕਿਉਂਕਿ ਉਹ ਸਿੱਖ ਸੀ ਤੇ ਉਹਦਾ ਕਸੂਰ ਵੀ ਕਹਿੰਦੇ ਵੀ ਸਾਨੂੰ ਅੱਜ ਤੱਕ ਪਤਾ ਨਹੀਂ ਲੱਗਿਆ ਵੀ ਕੀ ਸੀ। ਤੇ ਜਿਹੜਾ ਚੌਥਾ ਦੱਸਦੇ ਆ ਉਹ ਕਹਿੰਦੇ ਵੀ 24 ਤੋਂ 25 ਸਾਲ ਦਾ ਨੌਜਵਾਨ ਸੀ ਤੇ ਉਹ ਇਹੋ ਜਿਹਾ ਨੌਜਵਾਨ ਸੀ ਕਿ ਕਹਿੰਦੇ ਵੀ ਜਿਹੜਾ ਬੜਾ ਦਲੇਰ ਵੀ ਸੀ ਤੇ ਅਫਸਰਾਂ ਨੂੰ ਗਾਲਾਂ ਤੱਕ ਕੱਢ ਦਿੰਦਾ ਸੀ, ਉਹਨਾਂ ਨਾਲ ਲੜਦਾ ਸੀ, ਜ਼ੋਰ ਮਾਰਦਾ ਸੀ, ਪੂਰੇ ਜੋਸ਼ 'ਚ ਸੀਗਾ। ਤੇ ਇਹ ਜਿਹੜੇ ਚਾਰ ਆ ਇਹਨਾਂ ਨੂੰ ropar ਲਿਆਂਦਾ ਗਿਆ ਹੁਸ਼ਿਆਰਪੁਰ ਤੋਂ ਫੜ ਕੇ, ਕਿਉਂਕਿ ਵੀ ropar ਵਾਲੀ ਜੇਲ੍ਹ ਦੱਸਦੇ ਆ ਵੀ ਉਹ ਇੱਕ ਨਰਕ ਭਰੀ ਜੇਲ੍ਹ ਸੀ, ਵੀ ਉੱਥੇ ਇਹਨਾਂ ਨੂੰ ਰੱਖਿਆ ਜਾਂਦਾ ਸੀ। ਤੇ ਇੱਕ ਦਿਨ ਜਿਹੜਾ ਹੈ ਥਾਣੇਦਾਰ ਬਲਵੰਤ ਸਿੰਘ ਨੂੰ ਹੁਕਮ ਹੁੰਦਾ ਹੈ। ਥਾਣੇਦਾਰ ਬਲਵੰਤ ਸਿੰਘ ਜਿਹੜਾ ਇੱਕ ਬਦਨਾਮ ਥਾਣੇਦਾਰ ਕਹਿ ਸਕਦੇ ਆ ਉਸ ਟਾਈਮ ਦੇ ਉੱਤੇ, ਜਿਹਨੇ ਕਿ ਪਤਾ ਨਹੀਂ ਕਿੰਨੀਆਂ ਮਾਵਾਂ ਦੇ ਪੁੱਤਾਂ ਨੂੰ ਕਹਿੰਦੇ ਆ ਵੀ ਕੋਹ ਕੋਹ ਕੇ ਮਾਰਿਆ ਹੈ। ਤੇ ਉਹ ਥਾਣੇਦਾਰ ਬਲਵੰਤ ਸਿੰਘ ਨੂੰ ਹੁਕਮ ਹੁੰਦਾ ਹੈ ਕਿ ਤੂੰ ਇਹਨਾਂ ਚਾਰਾਂ ਨੂੰ ਜਿਹੜਾ ਟਿਕਾਣੇ ਲਾ ਦੇ।
ਤੇ ਉਹ ਪਹਿਲਾਂ ਹੀ ਇਹਨਾਂ ਚੀਜ਼ਾਂ ਵਾਸਤੇ ਮਾਹਰ ਸੀ ਤੇ ਖੁਸ਼ ਸੀ ਇਹਨਾਂ ਚੀਜ਼ਾਂ 'ਚ। ਤੇ ਉਹਨਾਂ ਉੱਥੋਂ ਜਿਹੜੀ ਆ ਪੂਰੀ ਪਲੈਨਿੰਗ ਕੀਤੀ ਕਿ ਆਪਾਂ ਇਹਨਾਂ ਨੂੰ ropar ਤੋਂ ਹੁੰਦਿਆਂ ਹੋਇਆਂ ਨੂਰਪੁਰ, ਨੂਰਪੁਰ ਤੋਂ ਜਿਹੜਾ ਹੈ ਸਵਾੜੇ, ਸਵਾਨ ਨਦੀ ਦੇ ਕੰਢੇ ਦੇ ਉੱਤੇ ਮਾਰਾਂਗੇ, ਕਿਉਂਕਿ ਉੱਧਰ ਦੂਜਿਆਂ ਇਲਾਕਿਆਂ ਦੇ ਵਿੱਚ ਰੌਲਾ ਜ਼ਿਆਦਾ ਪੈ ਗਿਆ ਸੀ, ਉੱਧਰ ਪਤਾ ਲੱਗ ਜਾਂਦਾ ਸੀ ਤੇ ਸਵਾਨ ਨਦੀ ਦੇ ਵਿੱਚ ਇੱਧਰ ਨੂੰ ਘੱਟ ਸੀ, ਸ਼ਾਂਤ ਇਲਾਕਾ ਮੰਨਿਆ ਜਾਂਦਾ। ਤਾਂ ਦੱਸਦਾ ਉਹ ਬੰਦੇ ਨੇ ਜਿਹੜਾ ਹੈ, ਉਹ ਅਫਸਰ ਨੇ ਭਾਈ ਦਲਜੀਤ ਸਿੰਘ ਬਿੱਟੂ ਨੂੰ ਕਿਆ ਦੱਸਿਆ ਕਿ ਕਹਿੰਦਾ ਪੋਹ ਦੇ ਮਹੀਨੇ ਦੁਪਹਿਰ ਨੂੰ ਕਹਿੰਦਾ ਸਾਨੂੰ ਹੁਕਮ ਹੋਇਆ ਕਿ ਤਿਆਰ ਕਰੋ ਬਈ ਲਾਵਾਂ ਲਈ ਇਹਨਾਂ ਨੂੰ। ਉਹਨਾਂ ਦੀ ਬੋਲੀ ਹੋਣੀ ਹੈ ਕਿ ਇਹਨਾਂ ਨੂੰ ਲਾਵਾਂ ਲਈ ਤਿਆਰ ਕਰੋ। ਤੇ ਐਵੇਂ ਹੀ ਜਾ ਕੇ ਕਹਿੰਦੇ ਅਸੀਂ ਉਹਨਾਂ ਨੂੰ ਦੱਸ ਦਿੱਤਾ ਚਾਰਾਂ ਨੂੰ ਕਿ ਭਾਈ ਅੱਜ ਤੁਹਾਨੂੰ ਅਸੀਂ ਰਿਹਾਅ ਕਰਨ ਜਾ ਰਹੇ ਹਾਂ, ਤੁਹਾਡੇ ਗੁਰਦਾਸਪੁਰ ਵਾਲੀ ਪੁਲਿਸ ਕੋਲ ਛੱਡਣ ਜਾ ਰਹੇ ਹਾਂ, ਵੀ ਅੱਗੇ ਤੁਸੀਂ ਆਪਣੇ ਪਿੰਡ ਪੁੰਡ ਵਾਲਿਆਂ ਨੂੰ, ਘਰਦਿਆਂ ਨੂੰ ਫੋਨ ਕਰ ਲਿਓ, ਉੱਥੋਂ ਘਰੇ ਚੱਲ ਜਿਓ। ਉਹ ਖੁਸ਼ ਹੋ ਗਏ। ਤੇ ਜਿਹੜਾ ਇੱਕ ਉਹਨਾਂ ਚੋਂ ਮੁੰਡਾ ਸੀਗਾ 24 ਤੋਂ 25 ਸਾਲ ਦਾ, ਉਹ ਸਮਝ ਗਿਆ ਸੀ ਕਿ ਇਹ ਸਾਨੂੰ ਛੱਡਣ ਤਾਂ ਵਾਲੇ ਨਹੀਂ ਹੈ, ਕਹਿੰਦਾ ਸਾਡੇ ਆਲੇ ਦੁਆਲੇ ਕਹਿੰਦਾ ਇਹ ਗਿਰਜਾ ਬਣੀ ਬੈਠੇ ਨਹੀਂ, ਸਾਨੂੰ ਕਿੱਥੇ ਛੱਡ ਦੇਣਾ। ਤੇ ਉਹ ਪੁਲਿਸ ਅਫਸਰ ਦੱਸਦਾ ਕਿ 6 ਗੱਡੀਆਂ ਦੇ ਕਾਫਲੇ ਜਿਹੜੇ ਆ ropar ਤੋਂ ਨੂਰਪੁਰ ਵੱਲ ਨੂੰ ਚੱਲ ਪਏ। ਪੋਹ ਦਾ ਮਹੀਨਾ ਸੀ, ਧੁੰਦਾਂ ਵੀ ਪੈਂਦੀਆਂ ਸੀ। ਪੋਹ ਦੇ ਮਹੀਨੇ ਅੱਜ ਦੇ ਟਾਈਮ ਤੇ ਕਿੰਨੀਆਂ ਧੁੰਦਾਂ ਪੈਂਦੀਆਂ, ਉਦੋਂ ਤਾਂ ਪੈਂਦੀਆਂ ਹੀ ਹੋਣੀਆਂ। ਤੇ ropar ਤੋਂ ਨੂਰਪੁਰ ਵਾਇਆ ਨੂਰਪੁਰ ਉਹਨਾਂ ਨੂੰ ਸਵਾੜੇ ਪੁੱਜਣ ਤੱਕ ਕਹਿੰਦੇ ਵੀ 3 ਘੰਟੇ ਲੱਗੇ ਆ ਗੱਡੀਆਂ ਦੇ ਵਿੱਚ। 6 ਗੱਡੀਆਂ ਲੈ ਕੇ ਤੁਰੇ ਆ, ਵਿੱਚ ਆ ਪੁਲਿਸ ਦੀ ਗੱਡੀਆਂ ਸੀਗੀ ਤੇ CRPF ਦੀਆਂ ਗੱਡੀਆਂ ਸੀ। ਤੇ 6 ਗੱਡੀਆਂ ਲੈ ਕੇ ਜਿਹੜਾ ਹੈ ਉਹ ਪੁੱਜੇ ਆ ਸਵਾੜੇ, ਸਵਾਨ ਨਦੀ ਦੇ ਕੰਢੇ ਤੇ। ਤਾਂ ਕਹਿੰਦੇ ਵੀ ਜਦ ਨੂਰਪੁਰ ਤੋਂ ਉਹਨਾਂ ਨੇ ਕਹਿੰਦੇ ਗੱਡੀ ਸਵਾੜੇ ਵੱਲ ਨੂੰ ਪਾਈ ਨਾ, ਤਾਂ ਸਾਰੇ ਸਮਝ ਗਏ ਕਿ ਬਈ ਇਹ ਸਾਡੇ ਘਰਾਂ ਦਾ ਰਾਹ ਤਾਂ ਹੈ ਨਹੀਂ, ਗੁਰਦਾਸਪੁਰ ਦਾ ਰਾਹ ਤਾਂ ਹੈ ਨਹੀਂ, ਵੀ ਇਹ ਸਾਨੂੰ ਹੁਣ ਮਾਰਨ ਲਈ ਲੈ ਕੇ ਜਾ ਰਹੇ ਨੇ। ਤਾਂ ਕਹਿੰਦੇ ਜਿਹੜੇ 14 ਸਾਲ ਦਾ ਮੁੰਡਾ ਸੀ, ਜਿਹੜਾ ਹਲਕੀ ਉਮਰ ਦਾ ਸੀ, ਉਹ ਰੋਣ ਲੱਗ ਪਿਆ। ਕੱਚਾ ਸੀ, ਅਣਭੋਲ ਸੀ ਤੇ ਡਰ ਗਿਆ ਤੇ ਉਹ ਰੋਣ ਲੱਗ ਪਿਆ ਉੱਚੀ ਉੱਚੀ ਕਿ ਵੀ ਤੁਸੀਂ ਗਲਤ ਕਰਨ ਲੈ ਕੇ ਜਾ ਰਹੇ ਹੋ, ਵੀ ਸਾਨੂੰ ਮਾਰਨ ਜਾ ਰਹੇ ਹੋ। ਤੇ ਉਹ ਕਹਿੰਦੇ ਵੀ ਇੰਨਾ ਰੋਇਆ ਵੀ ਇੰਨਾ ਡਰ ਗਿਆ ਸੀ ਤੇ ਉਹ ਬੇਹੋਸ਼ ਹੋ ਗਿਆ। ਵੀ ਉਹ ਬੇਹੋਸ਼ ਹੋ ਗਿਆ 14 ਸਾਲ ਵਾਲਾ। ਤੇ ਬਾਕੀ ਨੂੰ ਉਹਨੂੰ ਹੌਸਲਾ ਵੀ ਦਿੱਤਾ ਕਿ ਤੂੰ ਐਵੇਂ ਨਾ ਡਰ, ਕਿ ਆਪਣਾ ਯੁੱਧ ਚੱਲਦਾ ਪਿਆ, ਆਪਾਂ ਸ਼ਹੀਦ ਹੋਵਾਂਗੇ, ਡਰਦਾ ਕਾਹਨੂੰ ਹੈ, ਸਿੰਘ ਤਾਂ ਜੰਮੇ ਮਰਨ ਵਾਸਤੇ ਆ। ਪਰ ਉਹ ਕਹਿੰਦੇ ਵੀ ਬੇਹੋਸ਼ ਹੋ ਗਿਆ ਉੱਥੇ ਹੀ ਤੇ ਬਾਕੀ ਤਿੰਨ ਜਿਹੜੇ ਆ ਚੜ੍ਹਦੀ ਕਲਾ 'ਚ ਰਹੇ। ਫਿਰ ਦੱਸਦੇ ਵੀ ਗੱਡੀ ਕਹਿੰਦੇ ਕਲਮਾ ਮੋੜ ਤੋਂ ਸਵਾਨ ਨਦੀ ਵੱਲ ਤੁਰ ਪਈਆਂ ਤੇ ਉੱਥੇ ਕਹਿੰਦੇ ਬਲਵੰਤ ਸਿੰਘ ਜਿਹੜਾ ਥਾਣੇਦਾਰ ਤੇ CRPF ਜਿਹੜੀ ਆ ਉਹ ਪਹਿਲੇ ਤਿਆਰ ਖੜ੍ਹੀ ਸੀ, ਉਹ ਪੂਰਾ ਮਾਹੌਲ ਬਣਾ ਕੇ ਜਿਵੇਂ ਐਨਕਾਊਂਟਰ ਵਾਲਾ ਬਣਾਉਂਦੇ ਆ ਕਿ ਇੱਕ ਪਾਸੇ ਨੂੰ CRPF ਨੇ ਖੜ੍ਹ ਜਾਣਾ, ਇੱਕ ਪਾਸੇ ਨੂੰ ਪੁਲਿਸ ਨੇ, ਫਿਰ ਉਹਨਾਂ ਨੇ ਭਜਾਣੇ ਆ ਬੰਦੇ ਤੇ ਪਿੱਛੋਂ ਗੋਲੀਆਂ ਮਾਰਨੀਆਂ, ਬਾਅਦ ਵਿੱਚ ਸ਼ੋਅ ਕਰਨਾ ਹੈ ਕਿ ਇਹ ਭੱਜ ਰਹੇ ਸੀਗੇ, ਇਹਨਾਂ ਦਾ ਐਨਕਾਊਂਟਰ ਕੀਤਾ ਗਿਆ। ਵੀ ਜਿੱਦਾਂ ਜਿੱਦਾਂ ਪ੍ਰੋਗਰਾਮ ਬਣਾਇਆ ਸੀ ਤੇ ਉਹ ਪਹਿਲੇ ਤਿਆਰੀ ਕਰੀ ਬੈਠੀ ਸੀ ਟੀਮ ਉੱਥੇ ਜਾ ਕੇ। ਤੇ ਇੱਥੇ ਲਿਆ ਕੇ ਕਹਿੰਦੇ ਬਲਵੰਤ ਸਿੰਘ ਨੇ ਨਾ ਸਾਹਮਣੇ ਸਵਾਂ ਨਦੀ ਵੱਲ ਨੂੰ ਖੜ੍ਹਾ ਦਿੱਤਾ ਉਹਨਾਂ ਨੇ ਮੂੰਹ ਕਰਕੇ। ਸਵਾਂ ਨਦੀ ਜਿਹੜੀ ਆ ਉਹ ਅੱਜ ਦੇ ਟਾਈਮ 'ਤੇ ਵੀ ਵਗਦੀ ਆ, ਇੱਕ ਕੁਦਰਤੀ ਨਾਲਾ ਨਹੀਂ ਹੈ ਉਹ, ਤਾਂ ਉਹ ਲਾ ਲਓ ਵੀ ਆਹ ਕੁਦਰਤੀ ਨਾਲਾ ਕਹਿ ਸਕਦੇ ਉਹਨੂੰ, ਬਰਸਾਤੀ ਨਾਲਾ ਕਹਿ ਸਕਦੇ ਹਾਂ ਵੀ ਜਿਹੜਾ ਜਦੋਂ ਬਰਸਾਤ ਆਉਂਦੀ ਆ ਉਦੋਂ ਜ਼ਿਆਦਾ ਚੜ੍ਹਦਾ ਹੈ, ਵੈਸੇ ਥੋੜ੍ਹਾ ਥੋੜ੍ਹਾ ਪਾਣੀ ਆਉਂਦਾ ਰਹਿੰਦਾ। ਅਤੇ ਕਹਿੰਦੇ ਵੀ ਬਲਵੰਤ ਸਿੰਘ ਨੇ ਉਹਨਾਂ ਚਾਰਾਂ ਨੂੰ ਨਾ ਸਵਾਂ ਦੇ ਕੰਢੇ ਦੇ ਉੱਤੇ ਸਵਾਂ ਵੱਲ ਨੂੰ ਮੂੰਹ ਕਰਕੇ ਬਿਠਾ ਦਿੱਤਾ ਅਤੇ ਉਹਨਾਂ ਨੂੰ ਕਿਹਾ ਵੀ ਮੈਂ ਤੁਹਾਡੇ ਇਕੱਲੇ ਇਕੱਲੇ ਦੇ ਹੱਥ ਖੋਲ੍ਹੂੰਗਾ, ਤੁਸੀਂ ਸਵਾਂ ਵੱਲ ਨੂੰ ਭੱਜਣਾ ਹੈ, ਵੀ ਜਿਹੜਾ ਸਵਾਂ ਪਾਰ ਕਰ ਗਿਆ ਉਹਨੂੰ ਆਪਾਂ ਛੱਡ ਦਾਂਗੇ, ਬਈ ਸਾਡਾ ਨਿਸ਼ਾਨਾ ਲੱਗ ਗਿਆ ਤਾਂ ਉਹ ਮਾਰਿਆ ਜਾਊਗਾ। ਤਾਂ ਉਹ ਇਨਕਾਊਂਟਰ ਸ਼ੋਅ ਕਰਨਾ ਹੁੰਦਾ ਨਾ ਇਹਨਾਂ ਨੇ, ਅਤੇ ਉਹਨਾਂ ਨੇ ਕਹਿੰਦੇ ਚਾਰੇ ਬਿਠਾ ਦਿੱਤੇ ਲਿਆ ਕੇ। ਪਰ ਉਹ 'ਚ ਜਿਹੜਾ ਇੱਕ ਮੁੰਡਾ ਪਹਿਲੇ ਬੇਹੋਸ਼ ਸੀ, ਕਹਿੰਦੇ ਵੀ ਉਹ ਮਤਲਬ ਕਿ ਉੱਠਿਆ ਹੀ ਨਹੀਂ ਹੈਗਾ, ਉਹ ਡਿੱਗਿਆ ਪਿਆ ਸੀ। ਅਤੇ ਸਭ ਤੋਂ ਪਹਿਲਾਂ ਦੱਸਦੇ ਵੀ ਉਹਨਾਂ ਜਿਹੜਾ ਬਜ਼ੁਰਗ ਸੀਗੇ ਨਾ, ਉਹਨਾਂ ਨੂੰ ਖੋਲ੍ਹਿਆ। ਉਹ ਬਜ਼ੁਰਗ ਨੂੰ ਖੋਲ੍ਹ ਕੇ ਸਵਾਂ ਵੱਲ ਨੂੰ ਮੂੰਹ ਕਰਤਾ ਅਤੇ ਉਹਨਾਂ ਨੂੰ ਕਿਹਾ ਵੀ ਤੂੰ ਭੱਜ, ਅਤੇ ਭਜਾਇਆ ਉਹਨਾਂ ਨੂੰ। ਥੋੜ੍ਹੀ ਦੇਰ ਤੱਕ ਭੱਜੇ ਆ ਉਹ ਪਿੱਛੇ, ਤੇ ਕਹਿੰਦੇ ਆ ਵੀ ਇਹਨਾਂ ਨੇ ਗੋਲੀਆਂ ਚਲਾਈਆਂ, ਪਰ ਉਹਦੇ ਗੋਲੀ ਕੋਈ ਨਹੀਂ ਲੱਗੀ ਹੈ। ਫਿਰ ਉਹਨੇ ਜਦੋਂ ਗੋਲੀਆਂ ਦੀ ਆਵਾਜ਼ ਸੁਣੀ, ਉਹ ਬੈਠ ਗਿਆ, ਸਵਾਂ ਵੱਲ ਨੂੰ ਮੂੰਹ ਕਰਕੇ ਬੈਠ ਗਿਆ ਉੱਥੇ ਇੱਕ ਜਗ੍ਹਾ ਦੇ ਉੱਤੇ, ਵੀ ਮਾਰਨਾ ਤਾਂ ਇੱਥੇ ਹੀ ਮਾਰ ਦਿਓ ਹੁਣ ਤੁਸੀਂ। ਅਤੇ ਦੱਸਦੇ ਵੀ ਉਹ ਭੱਜਿਆ ਨਹੀਂ, ਇਹਨਾਂ ਨੇ ਜ਼ੋਰ ਲਾਇਆ, ਉਹ ਲਾਗੇ ਗਿਆ ਬਲਵੰਤ ਸਿੰਘ ਅਤੇ ਅਸੋਲਟ ਕੱਢੀ ਅਤੇ ਉਹਦੇ ਮੱਥੇ ਦੇ ਵਿੱਚ ਜਿਹੜੀ ਆ ਉਹ ਗੋਲੀ ਮਾਰੀ ਆ, ਮੱਥੇ 'ਚ ਗੋਲੀ ਮਾਰੀ ਆ। ਉਹ ਕਹਿੰਦੇ ਆ ਵੀ ਖੱਬੇ ਪਾਸੇ ਨੂੰ ਗਿਰ ਗਿਆ ਅਤੇ ਉੱਥੇ ਹੀ ਉਹ ਸ਼ਹੀਦ ਹੋ ਗਿਆ। ਪਹਿਲੀ ਗੋਲੀ ਜਿਹੜੀ ਇੱਥੇ ਇਹਨਾਂ ਨੇ ਅਸੋਲਟ ਚਲਾਈ ਆ, ਉਹ ਬਜ਼ੁਰਗ ਦੇ ਚਲਾਈ। ਅਤੇ ਦੂਜੀ ਜਿਹੜੀ ਦੱਸਦੇ ਆ, ਕਹਿੰਦੇ ਫਿਰ ਜਿਹੜਾ 35 ਕੁ ਸਾਲ ਵਾਲਾ ਸੀ ਅਤੇ ਉਹਦੇ ਹੱਥ ਪੈਰ ਖੋਲ੍ਹੇ ਅਤੇ ਉਹਨੂੰ ਕਿਹਾ ਵੀ ਭੱਜ ਹੁਣ। ਅਤੇ ਉਹ ਥੋੜ੍ਹਾ ਸੀਗਾ ਜੋਸ਼ ਦੇ ਵਿੱਚ, ਜਵਾਨੀ 'ਚ ਸੀਗਾ, 35 ਕੁ ਸਾਲ ਦੀ ਉਮਰ ਸੀ, ਅਤੇ ਉਹ ਭੱਜਿਆ ਕਹਿੰਦੇ ਬਹੁਤ ਤੇਜ਼ੀ ਨਾਲ, ਪਰ CRPF ਦੇ ਜਿਹੜਾ ਜਵਾਨ ਹੈ, ਕਹਿੰਦੇ ਵੀ ਉਹਨੇ ਉਹਦੇ ਗੋਲੀਆਂ ਬਰਸਟ ਮਾਰਿਆ ਅਤੇ ਉਹ ਪੂਰਾ ਉਹਦਾ ਸਰੀਰ ਛਾਣਨੀ ਕਰਤਾ ਪਿੱਛੋਂ, ਅਤੇ ਉੱਥੇ ਹੀ ਉਹ ਜਿਹੜਾ ਉਹ ਵੀ ਸ਼ਹੀਦ ਹੋ ਗਿਆ। ਅਤੇ ਰਹਿ ਗਏ ਦੋ। ਇਹ ਸਵਾਂ ਨਦੀ ਦੇ ਕੰਢੇ ਦੀ ਗੱਲ ਕਰ ਰਹੇ ਹਾਂ, ਠੀਕ ਹੈ ਨਾ। ਇਹ ਹੋਇਆ ਕਿੱਥੇ ਹੈ ਮੈਂ ਤੁਹਾਨੂੰ ਇਹ ਵੀ ਦੱਸਦਾ ਪੂਰਾ। ਸਵਾਂ ਨਦੀ ਦੇ ਕੰਢੇ ਦੇ ਉੱਤੇ ਉਹ ਜਗ੍ਹਾ ਕਿਹੜੀ ਹੈ ਉਹ ਅੱਜ ਵੀ ਮੈਨੂੰ ਪਤਾ, ਮੈਂ ਕਈ ਵਾਰ ਉੱਥੇ ਜਾ ਕੇ ਵੀ ਆਇਆ, ਕਿਉਂਕਿ ਮੈਂ ਇਹਦੇ ਬਾਰੇ ਕਾਫੀ ਟਾਈਮ ਤੋਂ ਸੁਣਿਆ ਪੜ੍ਹਿਆ ਹੋਇਆ। ਤਾਂ 14-15 ਸਾਲ ਦਾ ਜਿਹੜਾ ਮੁੰਡਾ ਸੀਗਾ ਨਾ, ਵੀ ਉਹ ਬੇਹੋਸ਼ ਪਿਆ ਸੀ, ਤੁਹਾਨੂੰ ਦੱਸਿਆ ਪਹਿਲੇ ਉਹ ਡਰ ਕੇ ਬੇਹੋਸ਼ ਹੋ ਗਏ ਸੀ ਜਾਂ ਘਬਰਾਹਟ ਜਾਂ ਕੁਛ ਵੀ ਲਾ ਲਓ, ਅਤੇ ਇਹਨਾਂ ਨੇ ਉਠਾਇਆ, ਉੱਠਿਆ ਨਹੀਂ ਹੈ। ਤਾਂ ਕਹਿੰਦੇ CRPF ਦਾ ਇੱਕ ਜਵਾਨ ਅੱਗੇ ਆਇਆ ਅਤੇ ਉਹਨੇ ਸੁੱਤੇ ਪਏ ਦਾ ਬੇਹੋਸ਼ ਦੇ ਹੀ ਬਰਸਟ ਮਾਰਿਆ ਅਤੇ ਉਹਨੂੰ ਉੱਥੇ ਹੀ ਜਿਹੜਾ ਉਹ ਸ਼ਹੀਦ ਕਰ ਦਿੱਤਾ। ਅਤੇ ਚੌਥਾ ਨੌਜਵਾਨ ਜਿਹੜਾ ਉਹ ਦੱਸਦੇ ਸੀ ਦਲੇਰ ਬੜਾ ਹੈ, ਉਹ ਗਾਲਾਂ ਕੱਢਦਾ ਸੀ ਹਰ ਬੰਦੇ ਨੂੰ, ਮਤਲਬ ਕਿ ਅੱਗੋਂ ਪੈਂਦਾ ਸੀਗਾ ਖਾਣ ਨੂੰ। ਅਤੇ ਜਦੋਂ ਉਹਨੇ ਦੇਖਿਆ ਵੀ ਹਾਂ ਇਹ ਤਿੰਨ ਸ਼ਹੀਦ ਕਰ ਦਿੱਤੇ ਆ, ਉਹਨੇ ਨਾ ਕਿਆ ਕੀਤਾ, ਜਿਹੜੇ ਬੰਦੇ ਨੂੰ ਉਹਨੂੰ ਫੜਾ ਸੀ ਉਹਨਾਂ ਨੂੰ ਹੁੱਜਾਂ ਮਾਰ ਕੇ ਭੱਜਣ ਲੱਗਿਆ, ਵੀ ਆਪਣੀ ਹੱਥ ਕੜੀ ਤੋੜਨ ਲੱਗਿਆ, ਪਰ ਉਹ ਟੁੱਟਣੀ ਨਹੀਂ ਸੀ। ਅਤੇ ਦੱਸਦੇ ਉਹ ਚਾਰ ਜਣਿਆਂ ਨੇ ਉਹਨੂੰ ਦੁਬਾਰਾ ਫੜਿਆ, ਉਹਦੇ ਠੁੱਡਾਂ ਮਾਰੀਆਂ, ਉਹਦੇ ਮੂੰਹ ਦੇ ਉੱਤੇ ਜਿਹੜਾ ਗੋਡੇ ਰੱਖੇ ਗਏ, ਪੈਰ ਰੱਖੇ ਗਏ, ਅਤੇ ਉਹਨੂੰ ਕਿਹਾ ਗਿਆ ਵੀ ਤੂੰ ਭੱਜ। ਉਹ ਕਹਿੰਦਾ ਭੱਜਣਾ ਨਹੀਂ ਆ, ਵੀ ਗੋਲੀ ਮਾਰਨੀ ਆ ਤਾਂ ਮੇਰੇ ਛਾਤੀ 'ਚ ਮਾਰੋ, ਨਹੀਂ ਕਹਿੰਦਾ ਮੈਂ ਕਹਿੰਦਾ ਭੱਜਦਾ ਨਹੀਂ ਹੈ। ਅਤੇ ਉਹਨੇ ਲਲਕਾਰੇ ਮਾਰੇ ਆ, ਉੱਥੇ ਬੜਕਾਂ ਮਾਰੀਆਂ ਨੇ। ਉਹ ਦੱਸਦੇ ਵੀ ਉਹ ਸ਼ਹੀਦ ਜਿਹੜਾ ਹੋਇਆ ਉਹ ਬੜਕਾਂ ਮਾਰ ਕੇ ਹੋਇਆ ਹੈ। ਉਹਨੇ ਗਾਲਾਂ ਕੱਢੀਆਂ, ਬਲਵੰਤ ਸਿੰਘ ਨੂੰ ਗਾਲਾਂ ਕੱਢੀਆਂ, ਸਾਰਿਆਂ ਨੂੰ ਉਹਨੇ ਕੱਢੀਆਂ ਵੀ ਤੁਹਾਡੇ ਦਮ ਹੈ ਮਰਦ ਹੈ ਤਾਂ ਹੱਥ ਖੋਲ੍ਹੋ ਮੇਰੇ।
ਠੀਕ ਹੈ ਨਾ? ਮੈਂ ਤੁਹਾਨੂੰ ਦੱਸਦਾ ਇਹ ਗੱਲਾਂ ਵੀ ਕਿੱਥੋਂ ਪਤਾ ਲੱਗੀਆਂ ਨੇ, ਕਿਤਾਬ 'ਚ ਤਾਂ ਲਿਖੀਆਂ ਨੇ, ਤਾਂ ਮੈਂ ਤੁਹਾਨੂੰ ਦੱਸਦਾ ਬਾਕੀ ਗੱਲਾਂ ਵੀ। ਮੇਰੇ ਨਾਨਕੇ ਸਵਾੜੇ ਪਿੰਡ ਹੈ, ਮੈਂ ਉੱਥੇ ਜਦੋਂ ਇਹ ਐਨਕਾਊਂਟਰ ਹੋਇਆ ਹੈ ਤਾਂ ਉਹ ਰਾਤ ਨੂੰ ਇਹ ਸਾਰੀਆਂ ਚੀਕਾਂ ਜਿਹੜੀਆਂ ਉਹ ਸਾਰੇ ਪਿੰਡ ਵਾਲਿਆਂ ਨੇ ਸੁਣੀਆਂ ਨੇ। ਸਵਾੜੇ ਪਿੰਡ ਅਗਰ ਤੁਸੀਂ ਜਾ ਕੇ ਕਿਸੇ ਨੂੰ ਪੁੱਛੋਗੇ ਅੱਜ ਵੀ ਉਹ ਰਾਤ ਬਾਰੇ, ਤਾਂ ਤੁਹਾਨੂੰ ਹਰ ਗੱਲ ਦੱਸ ਦੇਣਗੇ ਵੀ ਪਹਿਲੀ ਗੋਲੀ ਚੱਲੀ ਹੈ ਤਾਂ ਇੱਕ ਬਜ਼ੁਰਗ ਦੀ ਆਵਾਜ਼ ਆਈ ਹੈ। ਫਿਰ ਉਹ ਦੱਸਦੇ ਆ ਲਾਸਟ 'ਚ ਫਿਰ ਬੰਦੇ ਨੇ ਗਾਲੀ ਗਲੋਚ ਕੀਤੀ, ਰੌਲਾ ਪਾਇਆ, ਵੀ ਮਤਲਬ ਕਿ ਚੀਕਿਆ ਪੂਰਾ ਜੋਸ਼ ਦੇ ਵਿੱਚ। ਫਿਰ ਕਹਿੰਦੇ ਵੀ ਗੋਲੀ ਚੱਲੀ ਤੇ ਉਹ ਤੋਂ ਬਾਅਦ ਆਵਾਜ਼ਾਂ ਉਹ ਚੁੱਪ ਹੋ ਗਈਆਂ। ਅੱਜ ਵੀ ਤੁਸੀਂ ਸਵਾੜੇ ਪਿੰਡ ਚਲੇ ਜਾਓਗੇ, ਜਿਹੜੇ ਪੁਰਾਣੇ ਬਜ਼ੁਰਗ ਹੈ ਤੁਹਾਨੂੰ ਪੂਰੀ ਗੱਲ ਦੱਸ ਦੇਣਗੇ ਉਹ। ਤੇ ਉਹ ਕਹਿੰਦੇ ਉਹਨੇ ਪੂਰਾ ਰੌਲਾ ਪਾਇਆ, ਬਲਵੰਤ ਸਿੰਘ ਖਿਝਿਆ ਹੋਇਆ ਆਪਣੀ ਅਸੋਲਟ ਰੱਖ ਕੇ ਪਿਸਤੌਲ ਲੈ ਕੇ ਗਿਆ ਤੇ ਉਹਦੇ ਮੂੰਹ 'ਚ ਪਾ ਦਿੱਤਾ ਕਿ ਚੁੱਪ ਕਰ ਜਾ ਕਿ ਮੈਂ ਤੇਰੇ ਗੋਲੀ ਮਾਰ ਦੂੰ। ਕਹਿੰਦਾ ਵੀ ਹੁਣ ਮੂੰਹ ਦੇ ਵਿੱਚ ਪਿਸਤੌਲ ਘੁੱਟ ਲਿਆ। ਫਿਰ ਬਲਵੰਤ ਸਿੰਘ ਨੇ ਖਿਝੇ ਵੇ ਨਾਲ ਉੱਥੇ ਉਹਦੇ ਮੂੰਹ ਦੇ ਵਿੱਚ ਗੋਲੀ ਮਾਰੀ ਤੇ ਆ ਪੂਰਾ ਖੋਪੜ ਜਿਹੜਾ ਪਿੱਛੋਂ ਲਾਹ ਤਾ ਤੇ ਉਹ ਜਿਹੜਾ ਮੁੰਡਾ ਏ ਉੱਥੇ ਹੀ ਸ਼ਹੀਦ ਹੋਇਆ ਏ। ਤੇ ਕਹਿੰਦੇ ਖੁੰਖਾਰ ਜਾਨਵਰ ਵਾਂਗੂ ਕਰਦਾ ਸੀ ਉਹ, ਜੋ ਉਹਨੇ ਅਫਸਰ ਨੇ ਦੱਸਿਆ ਨਾ ਵੀ ਕਹਿੰਦਾ ਵੀ ਉਹ ਐਦਾਂ ਸੀ ਵੀ ਜੇ ਕਿਤੇ ਉਹਦੇ ਹੱਥ ਪੈਰ ਖੁੱਲ੍ਹ ਜਾਂਦੇ ਤਾਂ ਉਹ ਸਾਰਿਆਂ ਨੂੰ ਮਾਰ ਦਿੰਦਾ, ਇੰਨਾ ਉਹਦੇ ਵਿੱਚ ਜੋਸ਼ ਆਇਆ ਪਿਆ ਸੀ। ਤੇ ਅਫਸਰ ਦੇ ਆਪਣੀ ਮੂੰਹ ਜ਼ਬਾਨੀ ਜਿਹੜੀਆਂ ਉਹਨੇ ਗੱਲਾਂ ਦੱਸੀਆਂ ਨੇ ਕਿ ਸਾਨੂੰ ਉਸ ਟਾਈਮ ਤੇ ਡਰ ਲੱਗ ਰਿਹਾ ਸੀ ਕਿ ਜੇ ਕਿਤੇ ਇਹਨੂੰ ਛੇਤੀ ਗੋਲੀ ਨਾ ਮਾਰੀ ਨਾ, ਸਾਨੂੰ ਸਾਰਿਆਂ ਨੂੰ ਮਾਰ ਦੇਣਾ। ਤੇ ਇੱਥੇ ਇੱਕ ਗੱਲ ਜਿਹੜੀ ਹੋਰ ਤੁਹਾਨੂੰ ਮੈਂ ਦੱਸਾਂ, ਤੇ ਇਹ 4 ਐਨਕਾਊਂਟਰ ਜਿਹੜੇ ਹੋਏ ਨੇ ਇਹ 84 ਵੇਲੇ ਹੋਏ ਨੇ, 84 ਤੋਂ ਬਾਅਦ ਹੋਏ ਨੇ ਜਦੋਂ ਆਪਣਾ ਸੰਘਰਸ਼ ਚੱਲ ਰਿਹਾ ਸੀ। ਤੇ ਫਿਰ ਇੱਥੋਂ ਹੀ ਭਾਈ ਦਲਜੀਤ ਸਿੰਘ ਬਿੱਟੂ ਉਹਨਾਂ ਨੇ ਜਿਹੜਾ ਹੈ ਉਹਦੇ ਵਿੱਚ ਆਪਣਾ ਵੀ ਦੱਸਿਆ ਕਿ ਜਦੋਂ ਇਹ ਸਾਰੀਆਂ ਚੀਜ਼ਾਂ ਹੋਈਆਂ ਨੇ ਉਸ ਟਾਈਮ ਦੇ ਉੱਤੇ ਉਹ ਸਵਾੜੇ ਪਿੰਡ ਵਿੱਚ ਹੀ ਮੌਜੂਦ ਸੀ, ਕਿਉਂਕਿ ਭਾਈ ਦਲਜੀਤ ਸਿੰਘ ਬਿੱਟੂ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਆ ਉਹ ਸਵਾੜੇ ਤੋਂ ਹੀ ਹੋਈ ਹੈ। ਸਵਾੜੇ ਹੀ ਠਾਰ ਸੀ ਉਹਨਾਂ ਦੀ, ਇੱਥੋਂ ਹੀ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ, ਜੋ ਵੀ ਤੁਹਾਨੂੰ ਸਾਰੀ ਚੀਜ਼ਾਂ ਦਾ ਪਤਾ ਹੈ। ਤੇ ਸਾਡੇ ਇਲਾਕਿਆਂ 'ਚ ਚਲੋ ਬਹੁਤਿਆਂ ਨੂੰ ਨਹੀਂ ਵੀ ਪਤਾ ਹੋਣਾ ਕਿ ਭਾਈ ਦਲਜੀਤ ਸਿੰਘ ਬਿੱਟੂ ਉਹਨਾਂ ਦੀ ਗ੍ਰਿਫਤਾਰੀ ਸਵਾੜੇ ਤੋਂ ਹੋਈ ਸੀ। ਤੇ ਉਹ ਦੱਸਦੇ ਆ ਕਿ ਆਪਾਂ ਸਵਾੜੇ ਰੁਕੇ ਹੋਏ ਸੀ ਤੇ ਰਾਤ ਨੂੰ ਪੁਲਿਸ ਦਾ ਪਹਿਰਾ ਲੱਗਿਆ ਤੇ ਅਸਾਂ ਸੋਚਿਆ ਵੀ ਕਹਿੰਦੇ ਸਾਨੂੰ ਫੜਨੇ ਨੂੰ ਹੈ, ਅਸੀਂ ਸੁਚੇਤ ਰਹੇ, ਪੂਰੀ ਰਾਤ ਬੈਠੇ ਰਹੇ, ਪਰ ਕਹਿੰਦੇ ਸਾਡੇ ਵੱਲ ਉਹਨਾਂ ਨੇ ਕੋਈ ਹਲਚਲ ਨਹੀਂ ਕੀਤੀ। ਪਰ ਕਹਿੰਦੇ ਮੈਂ ਲੇਟ ਹੀ ਸੌਂਦਾ ਤੇ ਪਰ ਮੈਨੂੰ ਕਹਿੰਦੇ ਗੋਲੀਆਂ ਦੀ ਆਵਾਜ਼ ਸੁਣੀ, ਕਹਿੰਦੇ ਵੀ ਪਹਿਲੀ ਗੋਲੀ ਚੱਲੀ। ਜਿੱਦਾਂ ਜਿੱਦਾਂ ਬੰਦੇ ਨੇ ਦੱਸਿਆ ਫਿਰ ਉਹਨਾਂ ਨੂੰ ਯਾਦ ਆਇਆ ਕਿ ਹਾਂ ਮੈਨੂੰ ਯਾਦ ਆ ਕਿ ਪਹਿਲੀ ਗੋਲੀ ਚੱਲੀ ਆ ਅਸੋਲਟ ਦੀ, ਕਿਉਂਕਿ ਇਹਨਾਂ ਨੂੰ ਹੁਣ ਗੋਲੀਆਂ ਦਾ, ਰਫਲਾਂ ਦੇ ਫੈਰਾਂ ਦਾ ਤਾਂ ਯਾਦ ਹੀ ਸੀ। ਤੇ ਪਹਿਲੀ ਗੋਲੀ ਚੱਲੀ ਆ ਅਸੋਲਟ ਦੀ, ਕਿਵੇਂ ਹੋਇਆ, ਕਿਵੇਂ ਰੌਲਾ ਪਿਆ, ਉਹ ਕਹਿੰਦੇ ਸਾਰਾ ਕੁਝ ਮੈਂ ਸੁਣਿਆ ਸੀ, ਪਰ ਮੈਨੂੰ ਇਹ ਨਹੀਂ ਪਤਾ ਸੀ ਵੀ ਉਹ ਕੌਣ ਸੀ, ਕਿੱਥੋਂ ਸੀ। ਤੇ ਕਹਿੰਦੇ ਤੜਕੇ ਹੋਏ ਅਗਲੀ ਸਵੇਰ ਦੁਬਾਰਾ ਉਹੀ ਜਿਹੜਾ ਚੱਲਦਾ ਹੀ ਇਹਨਾਂ ਦਾ ਪ੍ਰੋਗਰਾਮ ਕਿ ਦੁਬਾਰਾ ਹੋਰ ਟੀਮ ਆਈ ਹੈ, ਉਹਨਾਂ ਨੇ ਪੂਰਾ ਉੱਥੇ ਵੈਰੀਫਾਈ ਕੀਤਾ, ਇਹਨਾਂ ਕੋਲੋਂ ਅਸਲਾ ਮਿਲਿਆ, ਇਹਨਾਂ ਨੇ ਮੁਕਾਬਲਾ ਕੀਤਾ, ਝੂਠਾ ਮੁਕਾਬਲਾ ਜੋ ਵੀ ਬਣਾਉਣਾ ਸੀਗਾ ਉਹਨਾਂ ਨੇ ਪੂਰਾ ਬਣਾਇਆ। ਤੇ ਦਲਜੀਤ ਸਿੰਘ ਬਿੱਟੂ ਹੁਣੀ ਉਸ ਟਾਈਮ ਦੇ ਉੱਤੇ ਰੂਪੋਸ਼ ਹੋ ਕੇ ਸਵਾੜੇ ਰਹਿ ਰਹੇ ਸੀ। ਕਹਿੰਦੇ ਵੀ ਉੱਥੇ ਜਦੋਂ ਪਿੰਡ ਵਾਲੇ ਸਾਰੇ ਇਕੱਠੇ ਹੋਏ ਸਵੇਰੇ ਤਾਂ ਮੈਂ ਵੀ ਗਿਆ। ਦਲਜੀਤ ਸਿੰਘ ਬਿੱਟੂ ਹੋਣੀ ਵੀ ਸਵਾੜੇ ਪਿੰਡ ਰਹਿੰਦੇ ਸੀ, ਬਾਹਮਣਾਂ ਦਾ ਘਰ ਸੀ ਉੱਥੇ।
ਬਾਹਮਣਾਂ ਦੇ ਨਾਲ ਹੀ ਘਰ ਸੀ ਐਸੀਆਂ ਦਾ। ਤੇ ਮੈਨੂੰ ਯਾਦ ਆ ਉਹਨਾਂ ਨੂੰ ਕਹਿੰਦੇ ਸੀ ਲੁੱਡਣ ਉਹਨਾਂ ਦਾ ਘਰ, ਠੀਕ ਹੈ ਨਾ, ਨਾਮ ਸ਼ਾਇਦ ਕੁਛ ਹੋਰ ਵੀ ਹੋ ਸਕਦਾ, ਪੱਕਾ ਜੇ ਮੈਂ ਗਲਤ ਨਾ ਹੋਵਾਂ ਤਾਂ ਮੈਂ ਮਾਫੀ ਵੀ ਚਾਹੁੰਦਾ, ਪਰ ਜੋ ਦੱਸਿਆ ਹੈ ਬਜ਼ੁਰਗਾਂ ਨੇ ਵੀ ਉਹਨਾਂ ਨੂੰ ਮੈਂ ਵੀ ਦੇਖਿਆ ਹੋਇਆ ਉਹ ਘਰ ਤਾਂ, ਵੀ ਉਹਨਾਂ ਨੂੰ ਕਹਿੰਦੇ ਸੀ ਲੁੱਡਣ, ਉਹਨਾਂ ਦੇ ਘਰ ਦੇ ਪਿਛਲੇ ਪਾਸੇ ਹੋਇਆ ਹੈ। ਤੇ ਬਾਈ ਹੋਣੀ ਦੱਸਦੇ ਆ ਦਲਜੀਤ ਸਿੰਘ ਹੋਣੀ ਕਿ ਆਪਾਂ ਉੱਥੇ ਗਏ ਤੇ ਮੈਂ ਦੇਖਿਆ ਕਿ ਉੱਥੇ ਖੂਨ ਡੁੱਲਿਆ ਹੋਇਆ ਹੈ, ਚਾਰ ਜਗ੍ਹਾ ਦੇ ਉੱਤੇ ਖੂਨ ਡੁੱਲਿਆ ਹੋਇਆ। ਕਹਿੰਦੇ ਵੀ ਮੈਂ ਕਿਆ ਕੀਤਾ ਵੀ ਇੱਕ ਜਗ੍ਹਾ ਦੇ ਉੱਤੇ ਬੈਠਿਆ, ਖੂਨ ਜਿਹੜਾ ਰੇਤਾ ਹੈ ਸਵਾੜੇ ਸਾਰਾ ਸਾਡੇ ਇਲਾਕਿਆਂ ਨੂੰ ਪਤਾ ਕਿ ਸਾਰਾ ਰੇਤਲੀ ਜ਼ਮੀਨ ਹੈ, ਕਿ ਉੱਥੋਂ ਰੇਤੇ ਦੀ ਮੁੱਠ ਭਰੀ, ਉਹ ਖੂਨ ਨਾਲ ਲਿਬੜੀ ਹੋਈ, ਤੇ ਉੱਥੇ ਬੈਠਿਆ, ਚੌਪਈ ਸਾਹਿਬ ਕੀਤੀ, ਅਰਦਾਸ ਕਰਕੇ ਕਹਿੰਦੇ ਮੈਂ ਘਰੇ ਆ ਗਿਆ, ਕਿਉਂਕਿ ਉਹ ਵੀ ਸਵਾੜੇ ਹੀ ਰਹਿੰਦੇ ਸੀ। ਤੇ ਅੱਜ ਤੱਕ ਉਹ ਚਾਰਾਂ ਦਾ ਪਤਾ ਨਹੀਂ ਲੱਗਿਆ ਵੀ ਉਹ ਕੌਣ ਸੀ, ਕਿਹੜਾ ਉਹਨਾਂ ਦਾ ਜ਼ਿਲ੍ਹਾ ਸੀ, ਕਿਹੜਾ ਪਿੰਡ ਸੀ, ਕਿਆ ਉਹਨਾਂ ਦਾ ਕਸੂਰ ਸੀ, ਤੇ ਉਹਨਾਂ ਦੇ ਮਾਪਿਆਂ ਨੂੰ ਉਹਨਾਂ ਦੀਆਂ ਲਾਸ਼ਾਂ ਵੀ ਤੱਕ ਮਿਲੀਆਂ ਹੈ ਕਿ ਨਹੀਂ ਮਿਲੀਆਂ, ਇਹ ਅੱਜ ਤੱਕ ਕਿਸੇ ਨੂੰ ਨਹੀਂ ਪਤਾ ਲੱਗਿਆ। ਇਹ ਕਿੱਸਾ ਜਿਹੜਾ ਹੈ ਸਾਡੇ ਇਲਾਕੇ ਦਾ, ਸਵਾੜੇ ਦਾ, ਸਵਾੜੇ ਦੇ ਵਿੱਚ ਹੋਏ ਫੇਕ ਐਨਕਾਊਂਟਰ ਦਾ, ਝੂਠੇ ਮੁਕਾਬਲੇ ਦਾ। ਤੇ ਜਿਹੜੇ ਸਾਡੇ ਲੋਕਾਂ ਨੂੰ ਨਹੀਂ ਵੀ ਪਤਾ ਤਾਂ ਉਹ ਸ਼ੇਅਰ ਜ਼ਰੂਰ ਕਰਿਓ, ਤੇ ਜੇ ਪਤਾ ਤਾਂ ਬਈ ਆਪਣੇ ਜਿਹੜੇ ਆ ਆਪਣੀ ਪੀੜ੍ਹੀਆਂ ਨੂੰ, ਆਪਣੇ ਜਿਹੜੇ ਤੁਹਾਡੇ ਲਾਗੇ ਪਾਸੇ ਕੋਈ ਅਗਰ ਹੈਗਾ ਤੁਹਾਨੂੰ ਲੱਗਦਾ ਤਾਂ ਉਹਨਾਂ ਤੱਕ ਜਾਣਕਾਰੀਆਂ ਜ਼ਰੂਰ ਸਾਂਝੀਆਂ ਕਰਦੇ ਰਿਹਾ ਕਰੋ। ਵੀਡੀਓ ਵਧੀਆ ਲੱਗੀ ਤਾਂ ਬਈ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ।